ਜੀ।
ਪਹਿਲੀ ਰੇਡ ਸੀ ਇਨਕਮ ਟੈਕਸ ਦੀ, ਇਨਕਮ ਟੈਕਸ ਡਿਪਾਰਟਮੈਂਟ ਦੀ।
ਹੂੰ।
ਇਨਕਮ ਟੈਕਸ ਅਲੱਗ ਹੁੰਦਾ, ਈਡੀ ਅਲੱਗ ਹੁੰਦਾ।
ਜੀ।
ਸੁਖਮ ਸਾਹਿਬ, ਕਦੇ ਵੀ ਜੇ ਇਹਦੀ ਵਿਆਖਿਆ ਤੈਅ ਕਰਨੀ ਹੋਵੇ ਨਾ, ਬੜੀ ਇੱਕ ਸੌਖੇ ਫਾਰਮੂਲੇ ਦੇ ਤਹਿਤ ਤੁਸੀਂ ਕਰ ਸਕਦੇ ਹੋ ਕਿ ਜਿਹੜੀ ਇਨਕਮ ਟੈਕਸ ਹੁੰਦੀ ਹੈ, ਉਹ ਦੇਸ਼ ਦੇ ਅੰਦਰੂਨੀ ਟੈਕਸ ਨੂੰ ਵੇਖਣ ਵਾਲੀ ਹੁੰਦੀ ਹੈ, ਤੇ ਜਿਹੜੀ ਈਡੀ ਹੁੰਦੀ ਆ, ਜੋ ਕੌਮਾਂਤਰੀ ਪੱਧਰ ਤੇ ਹਵਾਲਾ ਸ਼ਵਾਲਾ ਜਾਂ ਬਾਹਰ ਅੰਦਰ ਨਿਕਲਿਆ ਪੈਸੇ ਦੀ ਨਿਕਾਸੀ, ਈਡੀ ਉੱਥੇ ਇਨਵੋਲਵ ਹੁੰਦੀ ਹੈ।
ਹੂੰ। ਜੀ। ਹੂੰ ਹੂੰ। ਜੀ।
ਤਾਂ ਮਤਲਬ ਕਿ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਹੈਨ ਦੋਨੇ ਸੈਂਟਰਲ ਏਜੰਸੀਆਂ, ਲੈਣ ਦੇਣ, ਵਿੱਤੀ ਲੈਣ ਦੇਣ ਦੇਖਣ ਵਾਲੀਆਂ ਨੇ, ਪਰ ਫਰਕ ਥੋੜਾ ਬੇਸਿਕ ਕਿ ਉਹ ਜਿਵੇਂ ਇਨਕਮ ਟੈਕਸ ਵਗੈਰਾ, ਇਨਕਮ ਆਮਦਨ ਟੈਕਸ ਕਿਸੇ ਨੇ ਲੁਕਾਇਆ ਛੁਪਾਇਆ ਤੇ ਆਦਿ, ਤਾਂ ਇਹ ਈਡੀ ਜਿਹੜੀ ਉਹ ਖਾਸ ਮਾਮਲਿਆਂ 'ਚ ਦਖਲ ਦਿੰਦੀ ਹੈ।
ਹੂੰ। ਜੀ। ਆਓ ਇੱਕ ਦੇਸ਼ ਦੇ ਅੰਦਰ ਦੀ ਹੋ ਗਈ। ਜੀ। ਹੂੰ।
ਈਡੀ ਕੋਲ ਖਾਸ ਅਖਤਿਆਰਾਤ ਹੁੰਦੇ, ਉਹਨਾਂ ਕੋਲ ਖਾਸ ਹੁੰਦੇ ਆ। ਮਾਫ ਕਰਨਾ, ਇਹ ਬਹੁਤ ਜ਼ਰੂਰੀ ਹੈ ਜੀ।
ਜੀ, ਧੰਨਵਾਦ ਜਾਣਕਾਰੀ ਵਾਸਤੇ। ਤੇ ਹੁਣ ਅਗਲੀ ਜਾਣਕਾਰੀ ਵੀ ਸਾਨੂੰ ਦੇ ਹੀ ਦਿਓ, ਗੱਲ ਮੈਂ ਛੇੜ ਹੀ ਲਈ ਹੈ, ਤੁਹਾਨੂੰ ਪਤਾ ਲੱਗ ਗਿਆ ਕਿ ਮੈਂ ਰਾਣਾ ਸਾਹਿਬ ਬਾਰੇ ਪੁੱਛਣਾ ਕਿ ਕੀ ਮਸਲਾ ਉਹ ਜਾਇਦਾਦ ਵਾਲਾ ਉਹਨਾਂ ਦਾ ਜਿਹੜਾ ਜ਼ਬਤ ਕੀਤੀ ਹੋਈ।
ਦੇਖੋ, ਰਾਣਾ ਗੁਰਜੀਤ ਦੀ ਜਾਇਦਾਦ ਬਾਈ ਕਰੋੜ ਦੀ ਆ, ਉਹ ਪੰਜ ਛੇ ਦਾ ਮਾਮਲਾ ਹੈ, ਦੋ ਹਜ਼ਾਰ ਪੰਜ ਛੇ ਦਾ।
ਹੂੰ।
ਰਾਣਾ ਸ਼ੂਗਰ ਪ੍ਰਾਈਵੇਟ ਲਿਮਟਿਡ ਤੁਹਾਨੂੰ ਪਤਾ ਹੀ ਆ, ਉੱਥੇ ਸ਼ੇਅਰ ਮਾਰਕੀਟ ਦੇ ਵਿੱਚ ਲਿਸਟਡ ਕੰਪਨੀ ਹੈ ਇਹਨਾਂ ਦੀ।
ਜੀ ਜੀ। ਹੂੰ। ਹੂੰ।
ਤਾਂ ਉਹਦੇ 'ਚ ਕੀ ਹੁੰਦਾ ਕਿ ਇੱਕ ਨਾ ਸ਼ਾਇਦ ਉਹਨੂੰ ਬੋਲਦੇ ਆ G D R, ਗਲੋਬਲ ਡਿਪੋਜ਼ਿਟ ਰਿਸਿਪਟ, ਕਿ ਜਿਹਦੇ ਤਹਿਤ ਮਤਲਬ ਕਿ ਫਰਜ਼ ਕਰੋ ਤੁਸੀਂ ਇੰਗਲੈਂਡ ਦੇ ਉੱਥੋਂ ਦੇ ਸ਼ੇਅਰ ਬਾਜ਼ਾਰ ਦੇ ਵਿੱਚ ਲਿਸਟਡ ਕੰਪਨੀ 'ਚ ਇਨਵੈਸਟਮੈਂਟ ਕਰਨੀ ਹੈ, ਤਾਂ ਉਹ ਉਹ ਚੀਜ਼ ਹੁੰਦੀ ਆ, ਇੱਕ ਤਰ੍ਹਾਂ ਨਾਲ ਪ੍ਰਮਾਣ ਪੱਤਰ ਹੁੰਦਾ ਹੈ, ਕਹਿ ਲਓ ਸਰਟੀਫਿਕੇਟ ਹੁੰਦਾ ਹੈ।
ਜੀ। ਹੂੰ। ਜੀ। ਹੂੰ।
ਤਾਂ ਉਹਦੇ ਵਿੱਚ ਕੋਈ ਗੜਬੜੀ ਪਾਈ ਗਈ ਆ, ਤਾਂ ਇਸ ਕਰਕੇ ਇਹਨਾਂ ਦੀ ਬਾਈ ਕਰੋੜ ਦੀ ਪ੍ਰਾਪਰਟੀ ਜਿਹੜੀ ਹੈ ਨਾ, ਉਹ ਉਹਨਾਂ ਨੇ ਅਟੈਚ ਕੀਤੀ ਹੈ ਜਾਂ ਜ਼ਬਤ ਕੀਤੀ ਆ। ਇਹ ਕਿਉਂਕਿ ਇਹ ਸ਼ਬਦ ਵੀ ਕਨਫਿਊਜ਼ ਕਰ ਜਾਂਦਾ ਹੈ ਨਾ ਕਈ ਵਾਰ, ਤਾਂ ਕਈ ਵਾਰ ਤੇ ਇਹ ਕਹਿ ਕਹਿ ਦਿੰਦੇ ਆ ਸਾਡੇ ਕਿ ਕੁਰਕ ਹੋ ਗਈ ਆ, ਦੋ ਤਿੰਨ ਚੀਜ਼ਾਂ ਅਟੈਚ, ਕੁਰਕ, ਹਾਂਜੀ ਹਾਂਜੀ, ਇਹ ਅਲੱਗ-ਅਲੱਗ ਨੇ।
ਜੀ। ਹੂੰ ਹੂੰ ਬਿਲਕੁਲ। ਹੂੰ ਹੂੰ। ਇਹ ਸ਼ਬਦਾਂ ਦੇ ਉਦੋਂ ਵੀ ਚਰਚਾ ਹੋਈ ਸੀ ਬਿਲਕੁਲ।
ਤਾਂ ਖੈਰ ਰਾਣਾ ਗੁਰਜੀਤ ਦਾ ਇਹ ਤਾਂ ਤੁਹਾਨੂੰ ਪਤਾ ਹੀ ਹੈ ਕਾਰੋਬਾਰ ਆ, ਤੇ ਕਾਰੋਬਾਰੀ ਬੰਦੇ, ਮੈਂ ਤਾਂ ਤੁਹਾਨੂੰ ਇਹ ਗੱਲ ਕਵਾਂ ਇਮਾਨਦਾਰੀ ਨਾਲ ਕਿ ਕਦੇ ਕਿਸੇ ਕਾਰੋਬਾਰੀ ਦੀ ਆਪਾਂ ਸਹੁੰ ਨਹੀਂ ਦੇ ਸਕਦੇ, ਕਿਉਂ?
ਹੂੰ। ਜੀ।
ਕਿਉਂਕਿ ਕਮਜ਼ੋਰੀਆਂ ਕਿਤੇ ਨਾ ਕਿਤੇ ਨਿਕਲ ਆਉਂਦੀਆਂ, ਜਿਨ੍ਹਾਂ ਦਾ ਕਰੋੜਾਂ ਦਾ ਅਰਬਾਂ ਦਾ ਕੰਮ ਕਰ ਰਿਹਾ ਜੀ।
ਜੀ ਬਿਲਕੁਲ। ਐਡੇ ਵੱਡੇ ਕਾਰੋਬਾਰ ਦੇ ਵਿੱਚ।
ਤਾਂ ਇਨਕਮ ਟੈਕਸ ਵਾਲਾ ਤਾਂ ਜਿੱਦਾਂ ਹੋਇਆ ਸੀ, ਤੁਹਾਨੂੰ ਪਤਾ ਰਾਣਾ ਦੱਸ ਰਿਹਾ ਸੀ, ਕਹਿੰਦੇ ਮੈਂ ਤਾਂ ਸੌਂ ਗਿਆ ਚੁੱਪ ਕਰਕੇ, ਮੈਂ ਕਿਹਾ ਲੱਭ ਲਓ ਜੋਗ, ਕਹਿੰਦੇ ਚੌਦਾਂ ਲੱਖ ਰੁਪਈਆ ਨਿਕਲਿਆ ਮੇਰੇ ਘਰੋਂ, ਤੇ ਇੰਨਾ ਕੁ ਤਾਂ ਕਹਿੰਦੇ ਕਰੋੜਾਂ ਦਾ ਕੰਮ ਕਰਦੇ ਆ ਤੇ ਨਿਕਲ ਹੀ ਆਉਂਦਾ।
ਹੂੰ।
ਉਹ ਤਾਂ ਕਹਿੰਦੇ ਮੈਂ ਸੌਂ ਗਿਆ ਸੀ, ਮੈਂ ਕਿਹਾ ਲੱਭ ਲਓ ਤੁਸੀਂ, ਮਾਰ ਲਓ ਹੱਥ ਪੱਲਾ, ਵੀ ਮੈਂ ਤੇ ਨਾ ਠਾਕਰ ਤੋਂ ਆਰਾਮ ਕਰੇਗਾ, ਵੀ ਰਾਣਾ ਤਾਂ ਆਰਾਮ ਕਰੇਗਾ।
ਜੀ। ਹੂੰ।
ਤਾਂ ਬਾਕੀ ਇਹ ਆ ਕਿ ਇਹ ਸਾਰਾ ਕੁਝ ਹੁਣ ਜੇ ਆਪਾਂ ਦੇਖੀਏ ਇਨਕਮ ਟੈਕਸ ਤੇ ਈਡੀ, ਤੇ ਈਡੀ ਜਿਹੜੀ ਆ ਉਹ ਮਤਲਬ ਕਿ ਖੁਦ ਇਸ ਮਾਮਲੇ ਦੇ ਵਿੱਚ ਟਵੀਟ ਵਗੈਰਾ ਕਰਕੇ ਦੱਸ ਰਹੀ ਆ।
ਹੂੰ ਹੂੰ। ਹੂੰ।
ਇਹ ਹੁਣ ਥੋੜਾ ਜਿਹਾ ਤੁਸੀਂ ਜਿਵੇਂ ਕਿਹਾ ਕਿ ਹਲਕੇ ਦੇ ਵਿੱਚ ਹੋ ਰਹੀ ਹੈ ਹਲਚਲ ਉੱਥੇ।
ਜੀ।
ਉਹਨੂੰ ਤੁਸੀਂ ਕਹਿ ਰਹੇ ਸੀਗੇ ਕਿ ਰਾਜਾ ਵਰਸਜ ਰਾਣਾ, ਨਾ ਕਰਮਾਨ ਰਾਜਿਆਂ ਤੇ ਬਦਲਦੇ ਨਿਤ ਹੀ ਰਾਣੀਆਂ, ਇੱਥੇ ਕਮਲੇ ਨਹੀਂ ਲੱਭਦੇ ਕਿ ਦੁਨੀਆ ਬਹੁਤ ਸਿਆਣੀ ਆ।
ਹੂੰ ਹੂੰ ਜੀ। ਬਹੁਤ ਸਿਆਣੀ, ਬਿਲਕੁਲ।
ਤਾਂ ਗੱਲ ਇਹ ਆ ਕਿ ਦੁਨੀਆ ਵਾਕਿਆ ਬਹੁਤ ਸਿਆਣੀ ਆ। ਕਈ ਵਾਰ ਮਹਿਫਲ 'ਚ ਕਿਸੇ ਕਮਲੇ ਦੀ ਬੜੀ ਕਦਰ ਹੁੰਦੀ ਆ, ਕੋਈ ਮਹਿਫਲ ਐਸੀ ਹੁੰਦੀ ਹੈ ਕਿ ਕਮਲਾ ਜਮਾ ਦਿੰਦਾ ਉਸ ਮਹਿਫਲ ਨੂੰ।
ਹੂੰ
ਫਿਲਹਾਲ ਸਿਆਸੀ ਮਹਿਫਲ ਉੱਥੇ ਜਿਹੜੀ ਜੱਚ ਰਹੀ ਉਹਦੀ ਗੱਲ ਕਰਨ ਵਾਲੀ ਆ, ਉਹ ਆਪਣੇ ਆਪ ਹੀ ਇੱਧਰ ਜੁੜ ਜਾਣੀ ਆ ਜਿਹੜੀ ਕਹਾਣੀ ਤੁਸੀਂ ਛੋਹੀ ਆ ਕਿ ਰਾਜਾ ਵੜਿੰਗ ਹੁਣ ਕੱਲ ਨੂੰ ਸੁਲਤਾਨਪੁਰ ਲੋਧੀ ਜਿਹੜਾ ਗੜ੍ਹ ਹੈ ਰਾਣਿਆਂ ਦਾ, ਉਹ ਉੱਥੇ ਜਾ ਕੇ ਵੰਝ ਕੱਢੇਗਾ।
ਜੀ। ਹੂੰ ਜੀ,
ਤੇ ਕਿਹਦੇ ਹੱਕ 'ਚ?
ਮੌਕਾ ਜੀ।
ਨਵਤੇਜ ਸਿੰਘ ਚੀਮਾ।
ਹੂੰ
ਤੇ ਨਵਤੇਜ ਸਿੰਘ ਚੀਮਾ ਕੌਣ? ਕਾਂਗਰਸ ਦਾ ਸਾਬਕਾ ਐਮਐਲਏ, ਜਿਸ ਨੂੰ ਐਤਕੀ ਰਾਣਾ ਇੰਦਰ ਪ੍ਰਤਾਪ ਨੇ ਹਰਾਇਆ।
ਜੀ,
ਤੇ ਜਦੋਂ ਇਲੈਕਸ਼ਨ ਹੋ ਰਿਹਾ ਸੀ ਬਾਈ ਵਾਲਾ, ਉਹ ਤੋਂ ਪਹਿਲਾਂ ਇੱਕ ਟੈਲੀਵਿਜ਼ਨ ਡਿਬੇਟ ਦੇ ਵਿੱਚ ਰਾਣਾ ਗੁਰਜੀਤ ਨੇ ਮੁੱਛਾਂ ਨੂੰ ਵੱਟ ਚੜਾ ਕੇ ਆਖਿਆ, ਓਏ ਤੇਜੀ ਤੈਨੂੰ ਮੈਂ ਹਰਾਉਣਾ ਹੀ ਓਏ।
ਹੂੰ
ਆਹ ਹਾਲ ਸੀ।
ਜੀ।
ਉਸੇ ਨਵਤੇਜ ਸਿੰਘ ਚੀਮਾ ਦੇ ਹੱਕ ਦੇ ਵਿੱਚ ਜੇ ਰਾਜਾ ਜੀ ਖੜਦੇ ਆ ਤਾਂ ਸਮਝੋ ਕਿ ਮਾਮਲਾ ਕੀ ਆ।
ਹੂੰ ਬਿਲਕੁਲ।
ਮਾਮਲਾ ਸਪਸ਼ਟ ਹੈ, ਕਲੀਅਰ ਹੈ, ਤਾਂ ਕ੍ਰਿਸਟਲ ਕਲੀਅਰ ਵੀ ਕਹਿ ਸਕਦੇ ਹੋ ਤੁਸੀਂ।
ਹੂੰ ਜੀ।
ਹੁਣ ਉੱਥੇ ਪੰਜ ਨੂੰ ਹੀ ਰਾਣਾ ਇੰਦਰ ਪ੍ਰਤਾਪ, ਯਾਨੀ ਛੋਟਾ ਰਾਣਾ ਕਹਿ ਲਓ, ਛੋਟਾ ਰਾਣਾ ਵੀ ਪ੍ਰੋਗਰਾਮ ਰੱਖੀ ਬੈਠਾ।
ਹੂੰ ਜੀ।
ਪਿਓ ਵਾਸਤੇ ਤੇ ਧਰਮ ਸੰਕਟ ਹੈ ਨਾ ਕਿ ਪਾਰਟੀ ਵਾਲੇ ਸਮਾਗਮ 'ਚ ਜਾਵੇਗਾ ਕਿ ਪੁੱਤ ਵਾਲੇ ਸਮਾਗਮ 'ਚ ਜਾਵੇਗਾ।
ਬਿਲਕੁਲ।
ਰਾਣਾ ਦੋਨਾਂ 'ਚ ਹੀ ਨਹੀਂ ਜਾਂਦਾ, ਵੇਖ ਲਿਓ ਤੁਸੀਂ, ਕਿਉਂਕਿ ਇਹ ਵੀ ਯੂਐਨ ਸਿਕਿਉਰਿਟੀ ਕਾਉਂਸਲ ਵਾਲਾ ਮਸਲਾ ਬਣ ਜਾਂਦਾ ਕਿ ਇੱਕ ਪਾਸੇ ਜੱਗ ਦੂਜੇ ਪਾਸੇ ਯਾਰ ਵੇ, ਤਾਂ ਫਿਰ ਉਹੀ ਆ ਕਿ ਦੋਨਾਂ 'ਚ ਹੀ ਹੋ ਜਾ ਬਾਹਰ ਵੇ।
ਉਹਨਾਂ ਨੇ ਵੇਖਣਾ ਵੀ ਮੈਂ ਸੌਂ ਜਾਣਾ। ਹੂੰ
ਗੱਲ ਇਹ ਆ ਕਿ ਰਾਣਾ ਗੁਰਜੀਤ ਦੇਖ ਲਿਓ ਐਬਸਟੇਨ ਕਰ ਜਾਏਗਾ, ਜਿਵੇਂ ਕਈ ਮੁਲਕ ਹੁੰਦੇ ਆ ਨਾ, ਨਾ ਉਧਰ ਵਿਗਾੜਦੇ ਆ ਨਾ ਉਧਰ ਵਿਗਾੜਦੇ ਜਦੋਂ VOTING ਹੋਣੀ ਹੁੰਦੀ ਆ ਤਾਂ ਉਹ ਕੀ ਕਰ ਐਬਸਟੇਨ ਕਰ ਦਿੰਦੇ ਵੀ ਗੈਰ ਹਾਜ਼ਰ ਰਹਿ ਜਾਓ।
ਹੂੰ ਹੂੰ
ਤਾਂ ਮੈਨੂੰ ਲੱਗਦਾ ਕਿ ਰਾਣਾ ਕੱਲ ਗੈਰ ਹਾਜ਼ਰ ਰਹਿ ਜਾਣਗੇ। ਪਰ ਉਹ ਤੁਸੀਂ ਦੇਖੋ ਕਿ ਕਿੱਡਾ ਪੰਗਾ। ਤਾਂ ਉਹ ਕੀ ਆ, ਉਹ ਸਾਫ਼ ਹੈ, ਸਪਸ਼ਟ ਹੈ ਕਿ ਸਾਹਿਬ ਹੁਣ ਲੜਾਈ ਜਿਹੜੀ ਹੈ ਨਾ ਦੋ ਚੀਜ਼ਾਂ ਨੂੰ ਲੈ ਕੇ ਆ।
ਹੂੰ
ਮੈਂ ਤੁਹਾਨੂੰ ਕਿਹਾ ਸੀਗਾ ਨਾ, ਰਾਣਾ ਗੁਰਜੀਤ ਦੀ ਆਪਣੇ ਏਰੀਏ 'ਚ ਐਂਟਰੀ ਹੋਈ, ਬਠਿੰਡੇ 'ਚ ਐਂਟਰੀ ਹੋਈ।
ਜੀ,
ਮੈਂ ਤੁਹਾਨੂੰ ਉਸੇ ਦਿਨ ਹੀ ਕਹਿ ਦਿੱਤਾ ਸੀਗਾ ਕਿ ਇਹ ਐਂਟਰੀ ਤਾਂ ਹੋ ਗਈ, ਤਾਂ ਸਮਝ ਲਓ ਇੱਕ ਲੜਾਈ ਦੀ ਵੀ ਸ਼ੁਰੂਆਤ ਹੋ ਗਈ।
ਹੂੰ ਬਿਲਕੁਲ।
ਕੁਝ ਲੀਡਰ ਜਿਹੜੇ ਆ ਉਹ ਆਪੋ ਆਪਣੇ ਇਲਾਕਿਆਂ ਦੇ ਵਿੱਚ ਬਾਹਰੀ ਲੀਡਰ ਦੀ ਜਿਹੜੀ ਇਸ ਤਰ੍ਹਾਂ ਦੀ ਐਂਟਰੀ ਹੁੰਦੀ ਆ ਉਹਨੂੰ ਮੰਨਦੇ ਆ ਕਿ ਸਾਡੇ ਵਾਸਤੇ, ਸਾਡੇ ਵਜੂਦ ਵਾਸਤੇ ਖਤਰਨਾਕ ਸਿੱਧ ਹੋ ਸਕਦੀ ਹੈ।
ਖਤਰਨਾਕ ਇੱਕ ਚੈਲੰਜ ਹੈ, ਬਿਲਕੁਲ।
ਠੀਕ ਹੈ ਨਾ ਜੀ?
ਹੂੰ
ਤਾਂ ਇੱਕ ਤੇ ਇਸ ਚੀਜ਼ ਨੂੰ ਇੱਧਰ ਜੋੜ ਲਾਓ ਕਿ ਇਹ ਲੜਾਈ ਜਿਹੜੀ ਆ ਉਹ ਇੱਥੋਂ ਤੁਰੇਗੀ।
ਹੂੰ
ਤੇ ਦੂਜੇ ਪਾਸੇ ਦੂਜੇ ਪਾਸੇ ਸਭ ਇਹ ਆ ਕਿ ਵੱਡੀ ਗੱਦੀ ਤੇ ਕੌਣ ਬੈਠੇਗਾ, ਰਾਣਾ ਜਾਂ ਰਾਜਾ?
ਬਿਲਕੁਲ।
ਤਾਂ ਤੇ ਦੇਖੋ ਤੇ ਦੇਖੋ ਜੇ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਕਿ ਰਾਜਾ ਉਹਦਾ ਆਪਨ ਰਾਜਾ ਹੈ, ਤਾਂ ਰਾਜਾ ਰਾਜਾ ਰਹੇਗਾ, ਤਾਂ ਫਿਰ ਰਾਣਾ ਕਿੱਥੇ ਰਹੇਗਾ?
ਦਾ ਰੌਲਾ ਹੁੰਦਾ। ਹੂੰ ਜੀ,
ਤਾਂ ਫਿਰ ਰਾਣਾ ਇਹ ਨਾ ਹੋਵੇ ਕਿ ਜਿਨ੍ਹਾਂ ਨੇ ਫਾਈਲਾਂ ਬਣਾਈਆਂ ਕਿ ਕਿਤੇ ਰਾਣੇ ਨੂੰ ਉਹਨਾਂ ਦਾ ਹੱਕ ਨਾ ਚੱਬਣਾ ਪਵੇ।
ਪਹਿਲਾਂ ਹੀ ਜੀ,
ਸਹੀ ਹੈ, ਸਪਸ਼ਟ, ਇਹਦੇ 'ਚ ਕੀ ਹੈ?
ਹਾਂ ਬਿਲਕੁਲ।
ਰਾਜਨੀਤਿਕ ਸਮੀਕਰਨ ਐਂ ਤੇ ਬਣਦੇ ਹੁੰਦੇ ਆ ਨਾ।
ਇੱਥੇ ਤੇ ਫਿਰ ਦੋ ਚੀਜ਼ਾਂ ਆ ਜਾਂਦੀਆਂ, ਸਿਆਸਤ ਵੀ ਹੈ, ਕਾਰੋਬਾਰ ਵੀ ਹੈ।
ਫਿਰ ਮੈਂ ਤੁਹਾਨੂੰ ਉਹੀ ਤੇ ਦੱਸ ਰਿਹਾ, ਤੂੰ ਤੁਸੀਂ ਜਿੱਥੋਂ ਗੱਲ ਤੋਰੀ ਸੀ ਮੈਂ ਉੱਥੇ ਲਿਆ ਕੇ ਖਿਲਾਰਤੀ ਹੈ ਜੀ ਕਿ ਇਹ ਹੋ ਸਕਦਾ, ਸੰਭਾਵਨਾਵਾਂ ਹੁੰਦੀਆਂ ਜਦੋਂ ਕਿਸੇ ਕੋਲ ਕੋਈ ਚਾਰਾ ਨਹੀਂ ਹੋਏਗਾ।
ਹੂੰ ਜੀ ਜੀ ਜੀ। ਹੂੰ
ਤੁਸੀਂ ਅੱਗੇ ਵੀ ਇੱਕ ਦਿਨ ਸਵਾਲ ਪੁੱਛਿਆ ਸੀਗਾ, ਮੈਂ ਕਿਹਾ ਜਦੋਂ ਕੋਈ ਚਾਰਾ ਨਹੀਂ ਰਹੇਗਾ ਤਾਂ ਰਾਣਾ ਕੋਈ ਨਾ ਕੋਈ ਟਿਕਾਣਾ ਲੱਭੇਗਾ ਹੀ ਲੱਭੇਗਾ, ਤੇ ਇਹਦੇ 'ਚ ਕੀ ਹੈ?
ਜੀ। ਹੂੰ
ਸੋ ਇਹ ਤੁਸੀਂ ਦੇਖ ਲਓ ਕਿ ਹਾਲਾਤ ਬਣ ਗਏ ਨੇ ਉਸ ਤਰ੍ਹਾਂ ਦੇ। ਤਾਂ ਦੇਖੋ ਕਿ ਵੀ ਕਾਂਗਰਸ ਵਰਸਸ ਕਾਂਗਰਸ, Sultanpur Lodhi ਏਰੀਆ ਉਹਨਾਂ ਦਾ ਗੜ੍ਹ ਹੈ।
ਕੀ ਬਾਤ। ਹੂੰ
ਤੇ ਵੇਖੋ ਹੁਣ ਬੱਸਾਂ ਕਿੱਥੋਂ ਕਿੱਥੋਂ ਜਾਂਦੀਆਂ, ਕੀ ਉਹ ਲੋਕਲ ਹੀ ਇਕੱਠ ਹੋਣਗੇ ਦੋਨਾਂ ਦੇ ਜਾਂ ਫਿਰ ਆਸਿਓਂ ਪਾਸਿਓਂ ਜ਼ੋਰ ਅਜ਼ਮਾਇਸ਼ ਹੋਏਗੀ?
ਹੂੰ
ਕੱਲ ਦੀਆਂ ਰਿਪੋਰਟਾਂ ਦੇਖਾਂਗੇ।
ਜੀ ਜੀ, ਕਿਆ ਬਾਤ ਹੈ, ਕਿਆ ਬਾਤ ਹੈ। ਬਲਜਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਰਾਣਾ ਸਿੰਘ ਜੀ ਕਹਿੰਦੇ ਲੱਠੇ ਨੇ, ਬੇਬਾਕ ਨੇ, ਕਹਿੰਦੇ ਬਾ ਦਲੀਲ ਗੱਲ ਕਰਦੇ ਨੇ, ਔਰ ਗੱਲ ਤੇ ਉਹ ਕਰਦੇ ਨੇ ਜਿਵੇਂ ਹੁਣ ਤੁਸੀਂ ਦੱਸ ਰਹੇ ਹੋ ਵੀ ਉਹ ਕਿਹਾ ਵੀ ਮੈਂ ਤਾਂ ਸੌਂ ਗਿਆ, ਇਸ ਤੋਂ ਵਧੀਆ ਕੀ ਗੱਲ ਹੋ ਸਕਦੀ ਹੈ ਭਾਈ, ਵੇਖੀ ਜਾਊਗੀ ਹੁਣ ਜਿਹੜਾ ਹੁੰਦਾ ਠੀਕ ਹੈ। ਬੱਲੀ ਸਾਹਿਬ ਕਹਿ ਰਹੇ ਨੇ ਕਿ ਦੋ ਹਜ਼ਾਰ ਸਤਾਈ ਚੋਣਾਂ ਤੱਕ ਕਹਿੰਦੇ ਈਡੀ, ਇਨਕਮ ਟੈਕਸ ਤੇ ਸੀਬੀਆਈ ਦੀਆਂ ਗੱਡੀਆਂ ਦਾ ਮੂੰਹ ਪੰਜਾਬ ਵੱਲ ਹੀ ਰਹੇਗਾ। ਕਹਿੰਦੇ ਰਾਣਾ ਤਾਂ ਇਹ ਝਟਕਾ ਝੱਲ ਜਾਊਗਾ, ਪਰ ਨਵੇਂ ਕਹਿੰਦੇ ਕੱਟੜ ਇਮਾਨਾਂ ਇਮਾਨਦਾਰਾਂ ਦੀਆਂ ਜਿਹੜੀਆਂ ਲੱਤਾਂ ਨੇ ਭਾਰ ਨਹੀਂ ਝੱਲਣਾ। ਖੈਰ ਸੱਚਮੁੱਚ
ਆ ਇੱਕ ਨਾ ਸਿੱਧੂ ਸਾਹਿਬ ਨੇ ਕਹਿੰਦੇ ਬਾਈ ਜੀ ਤੁਸੀਂ ਗਲਤ ਜਾਣਕਾਰੀ ਦਿੱਤੀ, ਸੁਪਰੀਮ ਕੋਰਟ ਕੋਈ ਵੀ ਬੰਦਾ ਜਾ ਸਕਦਾ ਹੈ, ਕਰਨਲ ਵੀ ਤੇ ਪੁਲਿਸ ਵਾਲੇ ਵੀ, ਤੁਸੀਂ ਆਪਣੀ ਜਾਣਕਾਰੀ ਕਲੀਅਰ ਕਰੋ।
ਜੀ।
ਸਿੱਧੂ ਸਾਹਿਬ ਪਹਿਲਾਂ ਤੇ ਨਾ ਤੁਸੀਂ ਕਲੀਅਰ ਕਲੀਅਰਲੀ ਸੁਣੋ ਅਸੀਂ ਕੀ ਕਹਿ ਰਹੇ ਸੀ ਕਿ ਸ਼ਾਇਦ ਹੁਣ ਮਤਲਬ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਦੋਨਾਂ ਕੋਲ ਹੀ ਮੌਕਾ ਸੀ ਤੇ ਹੁਣ ਦੋਨੇ ਹੀ ਕਿਤੇ ਨਾ ਕਿਤੇ ਇਹਨਾਂ ਨੇ ਸੰਤੁਸ਼ਟ ਕਰ ਦਿੱਤੇ।
ਹੂੰ
ਸਰ ਗੱਲ ਗੌਰ ਨਾਲ ਸੁਣਿਆ ਕਰੋ, ਠੀਕ ਹੈ ਨਾ ਜੀ?
ਇੱਕ ਵਾਰੀ ਜੀ। ਹੂੰ
ਅਸੀਂ ਤੁਹਾਨੂੰ ਹੁਣ ਐਦੋਂ ਵੱਧ ਨਹੀਂ ਕੁਝ ਕਵਾਂਗੇ, ਤੁਸੀਂ ਘੱਟੋ ਘੱਟ ਮੇਰੇ ਖਿਆਲ ਦੇ ਨਾਲ ਦਸ ਵੀਹ ਕਮੈਂਟ ਕਰ ਦਿੱਤੇ।
ਹੂੰ
ਪਹਿਲਾਂ ਗੱਲ ਨੂੰ ਧਿਆਨ ਨਾਲ ਸੁਣ ਲਈਦਾ ਹੁੰਦਾ। ਅਸੀਂ ਇਹ ਕਿਹਾ ਸੀਗਾ ਕਿ ਕਰਨਲ ਫੈਮਿਲੀ ਸੁਪਰੀਮ ਕੋਰਟ ਜਾ ਸਕਦੀ ਸੀ, ਜੇ ਸੁਪਰੀਮ ਕੋਰਟ ਜਾਂਦੀ ਤਾਂ ਫਿਰ ਜਾਂਚ ਸੀਬੀਆਈ ਕੋਲ ਜਾਣ ਦੀ ਸੰਭਾਵਨਾ ਸੀ।
ਜੀ। ਹੂੰ
ਹਾਲੇ ਹੁਣ ਜੇ ਆਪਾਂ ਦੇਖੀਏ ਤਾਂ ਕਿਸੇ ਵੀ ਧਿਰ ਕੋਲ ਮੌਕਾ ਹੁੰਦਾ, ਉਹ ਸਿੰਗਲ ਬੈਂਚ ਨੇ ਫੈਸਲਾ ਦਿੱਤਾ ਸਿੱਧੂ ਸਾਹਿਬ, ਤਾਂ ਡਬਲ ਬੈਂਚ ਕੋਲ ਵੀ ਚੈਲੰਜ ਕੀਤਾ ਜਾ ਸਕਦਾ।
ਹੂੰ
ਤੁਹਾਨੂੰ ਹੋਰ ਦੱਸ ਦੇਵਾਂ, ਡਬਲ ਬੈਂਚ ਦਾ ਫੈਸਲਾ ਸੁਪਰੀਮ ਕੋਰਟ 'ਚ ਚੈਲੰਜ ਕੀਤਾ ਜਾ ਸਕਦਾ ਹੈ।
ਜੀ। ਹੂੰ
ਸੋ ਅਸੀਂ ਕਦੇ ਨਹੀਂ ਕਿਹਾ, ਕਿਤੇ ਨਹੀਂ ਕਿਹਾ ਕੱਲ ਵਾਲੇ ਪ੍ਰੋਗਰਾਮ 'ਚ ਕਿ ਭਾਈ ਉਹ ਸੁਪਰੀਮ ਕੋਰਟ ਨਹੀਂ ਜਾ ਸਕਦੇ, ਪਰ ਮਸਲਾ ਇਹ ਸੀਗਾ ਕਿ ਜੇ ਸੀਬੀਆਈ ਕੋਲ ਜਾਂਚ ਜਾਂਦੀ ਤਾਂ ਐਨਕਾਊਂਟਰ ਦਾ ਮਸਲਾ ਖੁੱਲਣਾ ਸੀਗਾ।
ਇੱਕ ਟਾਈਮ ਵਾਸਤੇ ਉਹਨਾਂ ਨੂੰ ਇੱਕ ਵਾਰੀ ਰੋਕ ਲਿਆ ਗਿਆ, ਸੰਤੁਸ਼ਟ ਕੀਤਾ ਗਿਆ ਸੀ। ਹੂੰ
ਤਾਂ ਹੁਣ ਹੋ ਸਕਦਾ ਕਿ ਦੋਨੇ ਹੀ ਸੁਪਰੀਮ ਕੋਰਟ ਜਾਣ ਤੋਂ ਗੁਰੇਜ਼ ਕਰਨ। ਅਸੀਂ ਇਹ ਨਹੀਂ ਕਿਹਾ ਕਿ ਜਾ ਹੀ ਨਹੀਂ ਸਕਦੇ, ਅਸੀਂ ਕਿਹਾ ਸੀ ਹੁਣ ਹੋ ਸਕਦਾ ਕਿ ਨਾ ਜਾਣ, ਠੀਕ ਹੈ ਨਾ ਜੀ?
ਜੀ ਜੀ ਜੀ। ਹੂੰ ਬਿਲਕੁਲ, ਉਹ ਕਿਤੇ ਨਾ ਕਿਤੇ ਗੱਲ ਉਲਝ ਜਾਂਦੀ ਸੀ।
ਉਹਨੂੰ ਐਦਾਂ ਨਾ ਅਦਰਵਾਈਜ਼ ਨਾ ਲਓ ਤੇ ਸਾਨੂੰ ਪਲੀਜ਼ ਧੱਕੇ ਨਾਲ ਗਲਤ ਨਾ ਸਿੱਧ ਕਰੋ। ਜਿੱਦਣ ਗਲਤ ਹੁੰਨੇ ਆ ਨਾ, ਅਸੀਂ ਆਪਣੇ ਆਪ ਹੀ ਮੰਨ ਲੈਂਦੇ ਦੋਵੇਂ ਹੱਥ ਖੜੇ ਕਰਕੇ, ਤੇ ਐਦਾਂ ਅਸੀਂ ਤੁਹਾਡੇ ਕਮੈਂਟਾਂ ਨਾਲ ਨਹੀਂ ਮੰਨਣਾ ਬਾਈ।
ਹੂੰ ਜੀ ਜੀ ਬਿਲਕੁਲ। <laughs> ਜੀ ਬਿਲਕੁਲ ਬਿਲਕੁਲ।
ਦਸ ਛੱਡ ਕੇ ਸੌ ਕਰ ਦਿਓ ਭਾਵੇਂ।
ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ, ਫੇਰ ਤੋਂ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਔਰ ਇੱਕ ਦੋ ਕਮੈਂਟ ਪੜ੍ਹ ਦੇਣਾ ਮਿੰਟੂ ਜੀ। ਓਕੇ ਬਾਈ ਜੀ ਕਹਿ ਰਹੇ ਨੇ ਕਿ ਜੇ ਰਾਣੇ ਨੂੰ ਬੀਜੇਪੀ ਮੁੱਖ ਮੰਤਰੀ ਦਾ ਚਿਹਰਾ ਬਣਾ ਦੇਵੇ ਤੇ ਕਹਿੰਦੇ ਗੱਲ ਬਣ ਸਕਦੀ ਹੈ। ਇੱਕ ਮਿੱਤਰ ਇੱਥੇ ਕਹਿ ਰਹੇ ਸੀਗੇ ਰਜਿੰਦਰ ਸਿੰਘ ਜੀ ਕਹਿੰਦੇ ਕਿ ਭਾਈ ਇਹ ਤਾਂ ਜੱਗੋਂ ਤੇਰਵੀਂ ਹੋਊਗੀ ਕਾਂਗਰਸ ਦੇ ਵਿੱਚ, ਕਹਿੰਦੇ ਬਹੁਤ ਬਖੇੜਾ ਪੈ ਜਾਊਗਾ ਜੇ ਇੱਧਰੋਂ ਚਲੇ ਜਾਂਦੇ ਆ ਤਾਂ।
ਬਾਈ ਬਾਈ ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਆਮ ਆਦਮੀ ਪਾਰਟੀ ਆਪਣੇ ਆਪ ਨਾਲ ਲੜ ਰਹੀ ਹੈ, ਲੜ ਰਹੀ ਹੈ ਕਿ ਨਹੀਂ?
ਹੂੰ, ਬੇਸ਼ੱਕ।
ਕਿ ਉਹਨਾਂ ਕੋਲ ਮੌਕਾ ਹੈ ਕਿ ਬਾਈ ਜੋ ਨੁਕਸਾਨ ਹੋਇਆ ਅਸੀਂ ਆਪਣੇ ਆਪ ਨੂੰ ਫਿਰ ਦੁਬਾਰਾ ਲੋਕਾਂ ਦੇ ਮਨਾਂ ਦੇ ਵਿੱਚ ਰੌਸ਼ਨ ਕਰ ਲਈਏ।
ਹੂੰ।
ਲੜਾਈ ਹੈ ਨਾ।
ਜੀ।
ਅਕਾਲੀ ਆਪਣੇ ਆਪ ਨਾਲ ਲੜ ਰਹੇ ਨੇ ਕਿ ਬਈ ਅਸੀਂ ਰਹਿ ਜਾਈਏ ਸਹੀ, ਕਿਤੇ ਮਿਟ ਹੀ ਨਾ ਜਾਈਏ, ਯਾਨੀ ਇੱਕ ਧੜਾ।
ਹੂੰ। ਜੀ।
ਤੇ ਦੂਸਰੇ ਧੜੇ ਲਈ ਵੀ ਇਹੋ ਚੈਲੰਜ ਹੈ ਕਿ ਸਾਰਾ ਕੁਝ ਕਰ ਕਰਾ ਕੇ ਕਿਤੇ ਅਸੀਂ ਮਿਟ ਨਾ ਜਾਈਏ।
ਹੂੰ। ਹੂੰ।
ਲੜਾਈ ਕਾਂਗਰਸ 'ਚ ਵੀ ਆਈਓ ਆ ਨਾ, ਉਹਨਾਂ ਦੀ ਵੀ ਆਪੋ ਵਿੱਚ ਦੀ ਲੜਾਈ ਜੇ ਬਣ ਗਈ ਆ ਤਾਂ ਉਹ ਹਾਲੇ ਤਾਂ ਟਿਕਟਾਂ ਵੰਡਣੀਆਂ ਨੇ, ਰੌਲਾ ਤੇ ਉਸ ਵੇਲੇ ਪਏਗਾ।
ਜੀ ਜੀ। ਹੂੰ ਹੂੰ।
ਤਾਂ ਫਿਰ ਤੁਸੀਂ ਸਾਰੀਆਂ ਚੀਜ਼ਾਂ ਚੋਂ ਇੱਕ ਲਘੁੱਤਮ ਕੱਢ ਕੇ ਦੇਖੋ ਕਿ ਜਿਹੜੇ ਇਹ ਸ਼ਹਿ ਮਾਰ ਕੇ ਬੈਠੇ ਆ,
ਹੂੰ।
ਤਾਂ ਸਰ ਉਹ ਇਹਨਾਂ ਦੇ ਬੰਦਿਆਂ ਨੂੰ ਜਿਹੜੇ ਬਾਗੀ ਹੋਣਗੇ ਸਪਾਂਸਰ ਕਰਨਗੇ ਧੱਕੇ ਨਾਲ, ਧੜੱਲੇ ਨਾਲ, ਕਿ ਸ਼ਹਿਰੀ ਵੋਟ ਜਾਂ ਇੱਥੇ ਇੱਥੇ ਜਿਹੜੀ ਵੋਟ ਕਾਂਗਰਸ ਤੇ ਭਾਜਪਾ 'ਚ ਡਿਵਾਈਡ ਹੁੰਦੀ ਹੈ ਜਾਂ ਪੋਸੀਬਿਲਿਟੀ ਰੱਖਦੀ ਹੈ, ਤਾਂ ਉਹ ਉੱਥੇ ਸਪਾਂਸਰ ਕਰਨਗੇ।
ਜੀ। ਹੂੰ। ਜੀ। ਹੂੰ।
ਮੇਰੀ ਗੱਲ ਯਾਦ ਰੱਖ, ਬਹੁਤ ਮਹੀਨੇ ਪਹਿਲਾਂ ਤੁਹਾਨੂੰ ਦੱਸ ਰਿਹਾ ਕਿ ਉਹਨਾਂ ਦੀ ਟੇਕ ਹੀ ਇਹਨਾਂ ਚੀਜ਼ਾਂ ਤੇ ਆ ਕਿ ਆ ਇਹ ਜੱਦੋ-ਜਹਿਦ ਚ ਨੇ।
ਕਿਆ ਬਾਤ। ਹੂੰ। ਜੀ, ਪਹਿਲਾਂ ਉਹ ਸਮੀਕਰਨ ਵੇਖਦੇ ਕੀ ਬਣਦੇ ਆ, ਫੇਰ ਮਗਰਲੇ ਪਾਸੇ।
ਠੀਕ ਆ, ਕਾਂਗਰਸ ਦੇ ਵਿੱਚ ਇੱਕ ਰੌਲਾ ਬਹੁਤ ਵੱਡਾ ਪੈਣਾ, ਕਿਉਂਕਿ ਇਹਨਾਂ ਦਾ ਕੀ ਹਿਸਾਬ ਕਿਤਾਬ ਆ ਕਿ ਬਈ ਇਹ ਤੇ ਪੰਜ ਸੱਤ ਮੁੱਖ ਮੰਤਰੀ ਤੇ ਹੁਣੇ ਤੁਰੇ ਫਿਰਦੇ ਇਹਨਾਂ ਦੇ।
ਜੀ।
ਜਦੋਂ ਟਿਕਟਾਂ ਵੰਡੀਆਂ ਜਾਂਦੀਆਂ ਉਦੋਂ ਇਹਨਾਂ ਦਾ ਵੱਡਾ ਯੱਬ ਖੜਾ ਹੁੰਦਾ, ਕਿਉਂਕਿ ਆਪੋ ਜਿੱਦਾਂ ਗਰੁੱਪ ਹੈ ਤੇ ਗਰੁੱਪ ਆਪੋ ਆਪਣੇ ਬੰਦਿਆਂ ਨੂੰ ਟਿਕਟਾਂ ਦਵਾਉਣਾ ਚਾਹੁੰਦੇ ਆ।
ਹੂੰ। ਜੀ।
ਜਿਹੜਾ ਲੈ ਗਿਆ ਸੋ ਲੈ ਗਿਆ, ਜਿਹੜਾ ਰਹਿ ਗਿਆ ਤਾਂ ਫਿਰ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਜਿਹੜੇ ਰਹਿ ਗਏ ਆ ਨਾ, ਉਹ ਜਿਹੜੇ ਰਹਿ ਗਏ ਆ ਉਹ ਸਮਝ ਲਓ ਹੋ ਸਕਦਾ ਤੁਸੀਂ ਵੇਖੋਗੇ ਇਹ ਕਿਹੜੇ ਰਾਹ ਪੈ ਗਏ ਆ, ਇਹ ਸਪਾਂਸਰ ਹੋ ਜਾਂਦੇ ਹੁੰਦੇ ਆ ਬੰਦੇ ਇਦਾਂ ਦੇ।
ਹੂੰ। ਹੂੰ। ਆਹੋ। ਜੀ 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 ਜੀ। ਟਰੈਵਲ ਵਿਦ ਮੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ ਤੁਹਾਡਾ, ਔਰ ਸਾਰੇ ਦੋਸਤਾਂ ਦਾ ਵੀ ਸ਼ੁਕਰੀਆ ਪ੍ਰੋਗਰਾਮ ਨੂੰ ਸ਼ੇਅਰ ਕਰਨ ਲਈ, ਪ੍ਰੋਗਰਾਮ ਨੂੰ ਅੱਗੇ ਤੋਰਨ ਲਈ ਔਰ ਨਾਲ ਜੁੜਨ ਲਈ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਸਾਰਿਆਂ ਦਾ ਸਵਾਗਤ।